ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ ਪਤੀ ਤੇ ਪਤਨੀ ਦਾ ਰਿਸ਼ਤਾ ਇਹਨਾਂ ਦੋ ਚੀਜ਼ਾਂ ਵਰਗਾ ਹੋਣਾ ਚਾਹੀਦਾ। ਪਤੀ ਤੇ ਪਤਨੀ ਦਾ ਰਿਸ਼ਤਾ ਬਹੁਤ ਹੀ ਮਜ਼ਬੂਤ ਹੋਣਾ ਚਾਹੀਦਾ, ਕਿਉਂਕਿ ਜੇਕਰ ਇਹਨਾਂ ਦਾ ਰਿਸ਼ਤਾ ਮਜ਼ਬੂਤ ਹੋਵੇਗਾ ਨਾ, ਤਾਂ ਜ਼ਿੰਦਗੀ ਸੌਖੀ ਲੰਘੇਗੀ। ਕਿਉਂਕਿ ਕਹਿੰਦੇ ਨੇ ਨਾ, ਇਹ ਪਤੀ ਤੇ ਪਤਨੀ ਜ਼ਿੰਦਗੀ ਰੂਪੀ ਗੱਡੀ ਦੇ ਦੋ ਪਹੀਏ ਹੁੰਦੇ ਆ, ਜਿਨ੍ਹਾਂ ਦਾ ਬਰਾਬਰ ਚੱਲਣਾ ਬਹੁਤ ਹੀ ਵਧੀਆ ਹੁੰਦਾ। ਤੇ ਜੇਕਰ ਇੱਕ ਹੀ ਪਹੀਆ ਖਰਾਬ ਕਰੇ, ਨਾ ਚੱਲੇ ਨਾ, ਤਾਂ ਫਿਰ ਉਹ ਗੱਡੀ ਡਗਮਗਾ ਜਾਂਦੀ ਆ, ਉਹ ਫਿਰ ਲਾਈਨ ਤੇ ਨਹੀਂ ਚੱਲਦੀ। ਇਸ ਕਰਕੇ ਪਤੀ ਤੇ ਪਤਨੀ ਦਾ ਰਿਸ਼ਤਾ ਮਜ਼ਬੂਤ ਹੋਣਾ ਚਾਹੀਦਾ ਤੇ ਮਜ਼ਬੂਤ ਕਰਨ ਵਾਸਤੇ ਦੋਨਾਂ ਦਾ ਆਪਸ ਵਿੱਚ ਬਰਾਬਰ ਦਾ ਸਾਥ ਹੋਣਾ ਚਾਹੀਦਾ ਤੇ ਦੋਨਾਂ ਦਾ ਹੀ ਫਰਜ਼ ਬਣਦਾ ਕਿ ਉਹ ਆਪਣੇ ਰਿਸ਼ਤੇ ਨੂੰ ਮਜ਼ਬੂਤ ਕਰਨ, ਕਿਉਂਕਿ ਪਤੀ ਪਤਨੀ ਦੇ ਰਿਸ਼ਤੇ ਦੇ ਨਾਲ ਬਹੁਤ ਸਾਰੇ ਰਿਸ਼ਤੇ ਜੁੜੇ ਹੁੰਦੇ, ਬਾਕੀ ਸਾਰੇ ਰਿਸ਼ਤੇ ਪਤੀ ਪਤਨੀ ਦੇ ਰਿਸ਼ਤੇ ਦੇ ਦੁਆਲੇ ਹੀ ਘੁੰਮਦੇ ਆ। ਜੇਕਰ ਦੋਨਾਂ ਵਿੱਚ ਆਪਸੀ ਪਿਆਰ, ਚੰਗੇ ਸੰਬੰਧ ਹੋਣਗੇ ਨਾ, ਤਾਂ ਬਾਕੀ ਰਿਸ਼ਤਿਆਂ ਤੇ ਬਹੁਤ ਵਧੀਆ ਅਸਰ ਪੈਂਦਾ। ਤੇ ਜੇਕਰ ਦੋਨਾਂ ਦਾ ਹੀ ਆਪਸ ਵਿੱਚ ਰਿਸ਼ਤਾ ਖਰਾਬ ਚੱਲ ਰਿਹਾ ਨਾ, ਤਾਂ ਫਿਰ ਬਾਕੀ ਰਿਸ਼ਤੇ ਵੀ ਡਗਮਗਾ ਜਾਂਦੇ ਆ। ਕਿਉਂਕਿ ਜੇਕਰ ਪਤਨੀ ਹੀ ਆਪਣੇ ਪਤੀ ਤੋਂ ਖੁਸ਼ ਨਹੀਂ ਆ, ਦੋਨਾਂ ਦੀ ਆਪਸ 'ਚ ਨਹੀਂ ਬਣਦੀ, ਤਾਂ ਫਿਰ ਉਹ ਜਦੋਂ ਆਪਣੇ ਅੰਦਰੋਂ ਹੀ ਖੁਸ਼ ਨਹੀਂ ਆ, ਤਾਂ ਫਿਰ ਬਾਕੀ ਰਿਸ਼ਤਿਆਂ ਨੂੰ ਕਿਵੇਂ ਖੁਸ਼ ਰੱਖੇਗੀ? ਖੁਸ਼ ਤਾਂ ਉਹ ਤਾਂ ਹੀ ਰੱਖੇਗੀ ਨਾ, ਜੇਕਰ ਉਹ ਆਪਣੇ ਰਿਸ਼ਤੇ ਤੋਂ ਖੁਸ਼ ਆ। ਤੇ ਇਹੋ ਹੀ ਗੱਲ ਪਤੀ ਦੀ ਆ, ਜੇਕਰ ਪਤੀ ਦੀ ਪਤਨੀ ਨਾਲ ਨਹੀਂ ਬਣਦੀ, ਤਾਂ ਉਹ ਵੀ ਬਾਕੀ ਰਿਸ਼ਤਿਆਂ ਨੂੰ ਖੁਸ਼ ਨਹੀਂ ਰੱਖ ਸਕਦਾ, ਕਿਉਂਕਿ ਜੇਕਰ ਉਸਦਾ ਆਪਣਾ ਹੀ ਰਿਸ਼ਤਾ ਖਰਾਬ ਆ। ਇਸ ਕਰਕੇ ਬਾਕੀ ਰਿਸ਼ਤੇ ਵੀ ਪਤੀ ਤੇ ਪਤਨੀ ਦੇ ਰਿਸ਼ਤੇ ਦੁਆਲੇ ਘੁੰਮਦੇ ਆ। ਤੇ ਫਿਰ ਅਸੀਂ ਗੱਲ ਕਰੀਏ ਕਿ ਫਿਰ ਪਤੀ ਪਤਨੀ ਦਾ ਰਿਸ਼ਤਾ ਕਿੰਨਾ ਦੋ ਚੀਜ਼ਾਂ ਵਰਗਾ ਹੋਣਾ ਚਾਹੀਦਾ। ਪਤੀ ਤੇ ਪਤਨੀ ਦਾ ਰਿਸ਼ਤਾ ਅੱਖ ਤੇ ਹੱਥ ਵਰਗਾ ਹੋਣਾ ਚਾਹੀਦਾ। ਜਦੋਂ ਅੱਖ ਵਿੱਚ ਕੁਝ ਪੈ ਜਾਵੇ ਜਾਂ ਅੱਖ ਵਿੱਚ ਕੋਈ ਮੁਸ਼ਕਲ ਹੋਵੇ ਨਾ, ਤਾਂ ਹੱਥ ਉਸੇ ਵੇਲੇ ਉਸਦੇ ਹੰਝੂ ਪੂੰਝਣ ਲਈ ਉੱਠ ਜਾਂਦਾ, ਉਸੇ ਵੇਲੇ ਉਸਦੇ ਅੱਥਰੂ ਪੂੰਝ ਦਿੰਦਾ। ਤੇ ਜੇਕਰ ਹੱਥ ਉੱਪਰ ਕੋਈ ਸੱਟ ਲੱਗ ਜਾਵੇ ਨਾ, ਤਾਂ ਅੱਖਾਂ ਵਿੱਚੋਂ ਹੰਝੂ ਆਪਣੇ ਆਪ ਨਿਕਲਣ ਲੱਗ ਜਾਂਦੇ ਆ। ਤੇ ਫਿਰ ਕਿਉਂਕਿ ਅੱਖ ਫਿਰ ਹੰਝੂ ਕਿਉਂ ਕੱਢਦੀ ਆ? ਕਿਉਂਕਿ ਹੱਥ ਤੇ ਸੱਟ ਲੱਗੀ ਹੁੰਦੀ, ਹੱਥ ਨੂੰ ਦਰਦ ਹੋ ਰਿਹਾ ਹੁੰਦਾ ਤੇ ਉਹ ਹੰਝੂ ਨਿਕਲ ਜਾਂਦੇ ਆ। ਤੇ ਜੇ ਅੱਖ ਵਿੱਚ ਕੋਈ ਮੁਸ਼ਕਲ ਆ, ਤਾਂ ਫਿਰ ਹੱਥ ਉਸੇ ਵੇਲੇ ਹੰਝੂ ਪੂੰਝਣ ਲਈ ਤਿਆਰ ਹੋ ਜਾਂਦਾ।
ਅਸੀਂ ਸੂਚਨਾ ਨਹੀਂ ਦਿੰਦੇ ਹੱਥ ਨੂੰ, ਉਹ ਆਪਣੇ ਆਪ ਅੱਖ 'ਤੇ ਚਲਾ ਜਾਂਦਾ। ਭਾਵੇਂ ਹੱਥ 'ਤੇ ਸੱਟ ਵੀ ਲੱਗੀ ਹੋਵੇ ਨਾ, ਤਾਂ ਵੀ ਉਹ ਅੱਖ ਦੇ ਹੰਝੂ ਜ਼ਰੂਰ ਪੂੰਝਦਾ ਆ। ਇਹੋ ਜਿਹਾ ਰਿਸ਼ਤਾ ਹੀ ਪਤੀ ਤੇ ਪਤਨੀ ਦਾ ਹੋਣਾ ਚਾਹੀਦਾ ਕਿ ਮੁਸ਼ਕਲ ਇੱਕ ਨੂੰ ਹੋਵੇ ਤੇ ਦੂਜਾ ਬਰਾਬਰ ਖੜ੍ਹਾ ਹੋਵੇ। ਪਰ ਮੈਂ ਹੁਣ ਇੱਥੇ ਇਹ ਨਹੀਂ ਕਹਿੰਦੀ ਕਿ ਇਹੋ ਜਿਹੇ ਰਿਸ਼ਤਾ ਨਹੀਂ ਹੈਗਾ। ਬਹੁਤ ਸਾਰੇ ਭੈਣ ਭਰਾਵਾਂ ਦਾ ਰਿਸ਼ਤਾ ਬਹੁਤ ਮਜ਼ਬੂਤ ਹੁੰਦਾ, ਪਰ ਬਹੁਤਿਆਂ ਦਾ ਜੋ ਰਿਸ਼ਤਾ ਉਹ ਬਹੁਤ ਕਮਜ਼ੋਰ ਆ, ਬਹੁਤ ਨਾਜ਼ੁਕ ਚੱਲ ਰਹੇ ਆ। ਪਰ ਇਹ ਜ਼ਿੰਦਗੀ ਨੂੰ ਕੱਟਣ ਵਾਸਤੇ, ਜ਼ਿੰਦਗੀ ਨੂੰ ਜਿਊਣ ਵਾਸਤੇ ਰਿਸ਼ਤੇ ਦਾ ਵਧੀਆ ਹੋਣਾ ਬਹੁਤ ਜ਼ਰੂਰੀ ਆ। ਜੇਕਰ ਰਿਸ਼ਤਾ ਵਧੀਆ ਨਹੀਂ ਆ ਤਾਂ ਫਿਰ ਜ਼ਿੰਦਗੀ ਤਾਂ ਕੱਟੀ ਜਾ ਰਹੀ ਆ, ਜੀਵੀ ਨਹੀਂ ਜਾ ਰਹੀ, ਕਿਉਂਕਿ ਵਧੀਆ ਤਰੀਕੇ ਨਾਲ ਜਿਊਣ ਵਾਸਤੇ ਰਿਸ਼ਤੇ ਵਧੀਆ ਹੋਣੇ ਬਹੁਤ ਜ਼ਰੂਰੀ ਆ। ਸੋ ਇਹ ਨਿੱਕੀ ਜਿਹੀ ਜ਼ਿੰਦਗੀ ਆ, ਜਿਸ ਨੂੰ ਹੱਸ ਖੇਡ ਕੇ ਜੇਕਰ ਜੀ ਲਿਆ ਜਾਵੇ ਤਾਂ ਬਹੁਤ ਚੰਗੀ ਗੱਲ ਆ। ਇਸ ਲਈ ਇਹ ਛੋਟੀ ਜਿਹੀ ਜ਼ਿੰਦਗੀ ਨੂੰ ਜਿਊਣ ਲਈ ਦੋਨਾਂ ਨੂੰ ਆਪਸ ਵਿੱਚ ਬਹੁਤ ਹੀ ਪਿਆਰ ਤੇ ਮੁਹੱਬਤ ਨਾਲ ਰਹਿਣਾ ਚਾਹੀਦਾ, ਕਿਉਂਕਿ ਜੇਕਰ ਪਤੀ ਪਤਨੀ ਆਪਸ ਵਿੱਚ ਪਿਆਰ ਮੁਹੱਬਤ ਨਾਲ ਨਹੀਂ ਰਹਿਣਗੇ ਨਾ, ਤਾਂ ਫਿਰ ਬੱਚੇ ਵੀ ਇਹ ਸਭ ਕੁਝ ਵੇਖ ਕੇ ਤੇ ਆਪਣੇ ਆਉਣ ਵਾਲੇ ਬਣਨ ਵਾਲੇ ਨਵੇਂ ਰਿਸ਼ਤਿਆਂ ਤੋਂ ਡਰ ਜਾਣਗੇ ਕਿ ਸ਼ਾਇਦ ਹਰ ਪਤੀ ਪਤਨੀ ਦਾ ਰਿਸ਼ਤਾ ਐਵੇਂ ਦਾ ਹੀ ਹੁੰਦਾ ਹੋਵੇਗਾ। ਕਿਉਂਕਿ ਜੇ ਧੀ ਵੇਖ ਰਹੀ ਹੋਵੇਗੀ ਨਾ, ਤਾਂ ਉਹ ਵੀ ਫਿਰ ਆਉਣ ਵਾਲੇ ਸਮੇਂ ਵਿੱਚ ਮਨ ਦੇ ਕਿਸੇ ਕੋਨੇ 'ਚ ਡਰ ਬਿਠਾ ਲਵੇਗੀ ਕਿ ਸ਼ਾਇਦ ਮੇਰਾ ਰਿਸ਼ਤਾ ਵੀ ਕੱਲ੍ਹ ਨੂੰ ਇਵੇਂ ਦਾ ਹੀ ਹੋਵੇਗਾ। ਤੇ ਸ਼ਾਇਦ ਐਸੇ ਕਰਕੇ ਹੀ ਨੌਜਵਾਨ ਹੋ ਰਹੇ ਮੁੰਡੇ ਕੁੜੀਆਂ ਇਸ ਵਿਆਹ ਵਾਲੇ ਰਿਸ਼ਤੇ ਤੋਂ ਬਹੁਤ ਡਰਦੇ ਨੇ ਕਿ ਨਹੀਂ, ਇਸ ਤੋਂ ਭੱਜਦੇ ਨੇ। ਪਰ ਆਓ ਇਹੋ ਜਿਹੀ ਮਿਸਾਲ ਪੈਦਾ ਕਰੀਏ ਤੇ ਇਹੋ ਜਿਹੇ ਰਿਸ਼ਤੇ ਬਣਾਈਏ ਤਾਂ ਕਿ ਜ਼ਿੰਦਗੀ ਸੌਖੀ ਲੰਘ ਜਾਵੇ। ਆਸ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਵੇਗੀ। ਸੋ ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਹੱਸਦੇ ਵਸਦੇ ਰਹੋ ਤੇ ਇਹ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰ ਲਓ।